ਚੱਲ।
ਹਰਗੁਣ ਦਾ ਧਿਆਨ ਰੱਖਿਓ, ਕਿਤੇ ਚੋਰੀ ਨਾ ਕਰਾ
ਹਾਂਜੀ ਹਾਂ, ਲੈ
ਲੈ
ਦਿਓ।
ਲੈ।
ਆਪੇ ਤੁਰੀ ਫਿਰੀ ਜਾਊਗੀ, ਘੁੰਮੀ ਜਾਊਗੀ, ਹਰਗੁਣ ਵੱਡੀ ਹੋ ਗਈ ਹੁਣ।
ਕਿਤੇ ਆ ਕੇ ਤੇ ਕਹਿਣ ਲੱਗ ਜਾਵੇ ਹਰਗੁਣ ਚੋਰੀ ਹੋ ਗਈ।
ਨਹੀਂ ਨਹੀਂ ਜੀ, ਲੈ ਹਰਗੁਣ ਬਿਨਾਂ ਅਸੀਂ ਆ ਜੂਗੇ, ਅਸੀਂ ਵੀ ਨਹੀਂ ਆਉਣਾ।
ਹਾਂ ਹੋਰ ਕਿਆ।
ਨਾ ਨਾ, ਸਾਰੇ ਖੁਸ਼ੀ ਖੁਸ਼ੀ ਜਾਓ, ਖੁਸ਼ੀ ਖੁਸ਼ੀ ਆਓ।
ਹਾਂਜੀ ਹਾਂ, ਮੰਮੀ ਨੇ ਹੁਣ ਸਮਝ ਜਾਣਾ, ਹੁਣ ਦੇਖੀ। ਇਹ ਇਹ ਲੈ, ਹੁਣ ਮੰਮੀ ਸਮਝੂਗੀ ਵੀ ਕਿਆ ਇਹ।
ਲੈ।
ਮੰਮੀ ਕਿਆ ਇਹ?
ਗੈਸ।
ਮੰਮੀ ਨੂੰ ਬਾਲ ਕੇ ਤਾਂ ਦਿਖਾ ਦਿਓ ਹੁਣ।
ਗੈਸ।
ਸਮਝ ਗਈ ਮੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਇਸ ਟਾਈਮ ਅਸੀਂ ਲਿਫਟ ਦੇ ਵਿੱਚ ਗਈ ਸੀ,
ਕੁਛ ਨਹੀਂ, ਕਿਤੇ ਨਹੀਂ ਜਾਂਦੀ।
ਕੁਝ ਸਮਾਨ ਲੈ ਕੇ ਆਉਣ ਲੱਗਿਆ ਭਾਈ ਟ੍ਰੇਨ ਟਰੂਨ ਚ ਕਿਤੇ ਖਾਣੇ ਪੈ ਜਾਂਦੇ ਆ।
ਹੂੰ ਹਾਂ ਬਿਲਕੁਲ। ਹੂੰ ਪੁੱਠੀ ਥੋੜੀ ਜਿਹੀ ਨਹੀਂ ਇਹ, ਇੱਧਰੋਂ ਫੜੀ ਦੀ ਆ।
Thank you ਭਾਜੀ।
ਤੇ ਲੈ ਰਹੇ ਆ ਜੀ ਖਾਣ ਪੀਣ ਦਾ ਸਮਾਨ, ਕੀ ਕੀ ਕੁਛ ਯੂਜ਼ ਹੋਣਾ ਟ੍ਰੇਨ ਵਿੱਚ।
ਆ ਉਧਰ ਨੂੰ ਚੱਲਦੇ ਹਾਂ। ਮੇਰਾ ਸ਼ੈਂਪੂ ਹੀ ਨਹੀਂ ਦਿੰਦੇ ਤੁਸੀਂ ਬੇਟਾ।
ਸ਼ੈਂਪੂ ਇੱਥੇ ਤੇ ਵੀ ਲੈ ਲੈ, ਮੈਟ੍ਰਿਕਸ ਦਾ ਦੇਖਣਾ ਪੈਣਾ ਹੁਣ ਕਿੱਥੇ ਆ।
ਮੈਟ੍ਰਿਕਸ ਦਾ ਦੇਖੋ ਇੱਥੇ ਐਮ ਤੇ। ਨਹੀਂ ਉਹ ਤਾਂ ਮੈਨੂੰ ਪਤਾ, ਤੁਹਾਨੂੰ ਪਤਾ ਏ।
ਉਹ ਤਾਂ ਮੈਨੂੰ ਵੀ ਪਤਾ ਐਮ ਤੇ, ਮੈਂ ਕਿਹਾ ਅਨਪੜ੍ਹ ਕਹਿੰਦੀ ਦੱਸਦੀ ਤਾਂ ਇਦਾਂ ਐਮ ਤੇ।
ਨਹੀਂ ਮੈਂ ਮੈਂ ਕਿਹਾ ਪਤਾ ਤੁਹਾਨੂੰ ਵੀ ਪਤਾ ਹੈ। ਉਹ ਮੇਰੇ ਤਾਂ ਮੂੰਹੋਂ ਨਿਕਲ ਗਿਆ ਸਰ।
ਮੈਟ੍ਰਿਕਸ ਦਾ ਉਧਰ ਹੀ ਹੋਊਗਾ, ਚੱਲ ਦੇਖ ਲੈਂਦੇ, ਕੋਈ ਨਹੀਂ। ਫਿਲਹਾਲ ਅਸੀਂ ਤੇ ਲਓ ਭਾਈ, ਉਰੇ ਸਾਨੂੰ ਸਾਰੀਆਂ ਹੀ ਚੀਜ਼ਾਂ ਅਵੇਲੇਬਲ।
ਇਹ ਚਾਹ ਪੱਤੀ ਇਹ ਲੈ ਕੇ ਦੇਖੀ ਇੱਕ ਵਾਰੀ, ਖਾਸ ਤਾਜ ਮਹਿਲ ਵਾਲੀ ਛੋਟੀ ਚਾਹ ਪੱਤੀ।
ਅੱਛਾ ਲੈ ਲਾ, ਲੈਣੀ ਆ। ਮੈਂ ਵੈਸੇ ਪਰਸੋਂ ਸੌਦੇ ਪਵਾਏ ਉਹਦੇ 'ਚ ਦੋ ਕਿੱਲੋ ਲਿਆਇਆ ਮੈਂ ਚਾਹ ਪੱਤੀ।
ਨਹੀਂ ਉਹ ਵੀ ਠੀਕ ਹੈ, ਇਹ ਥੋੜੀ ਜਿਹੀ ਯੂਜ਼ ਕਰਕੇ ਦੇਖਦੇ ਆ ਅੰਨੀ ਜਿਹੜੀ ਮਸ਼ਹੂਰ।
साथ में एच पी सी से परमिंदर सी एस डी काउंटर पर रिपोर्ट करें।
ਚੱਲ ਲੈ ਲਾ, ਕੋਈ ਨਹੀਂ।
एच पी सी से परमिंदर इमीडिएटली सी एस डी काउंटर पर रिपोर्ट करें।
ਤੇ ਪਾਸਤਾ ਪੂਸਤਾ ਹੈ,
ਇੱਕ ਗੋਲ ਗੱਪੇ, ਇੱਕ ਗੋਲ ਗੱਪੇ।
ਗੋਲ ਗੱਪੇ ਕਿਆ ਕਰਨੇ ਉੱਥੇ ਆਪਾਂ?
ਨਹੀਂ ਉਹ ਤੁਹਾਨੂੰ ਦੱਸਦੀ ਆ ਵੀ ਗੋਲ ਗੱਪੇ।
ਅੱਛਾ
एच पी सी से परमिंदर जल्द से जल्द सी एस डी काउंटर पर आ जाए।
ਅੰਬ ਦਾ ਅਚਾਰ ਵੀ ਬਣਿਆ ਵਾ।
ਹੂੰ
ਆਹ ਉਹ ਵੈਸੇ ਅਚਾਰ ਪਏ ਮਿਕਸਡ ਪਿਕਲਸ। ਮੰਮੀ ਕਿਆ ਕਹਿੰਦੇ ਤੇ ਪਿਕਲ, ਮੰਮੀ ਕਿਆ ਕਹਿੰਦੇ ਤੇ ਪਿੱਕਲ, ਮੰਮੀ ਕੀ ਕਹਿੰਦੇ ਤੇ ਜਦ ਕਹਿੰਦੇ ਤੇ ਮਿਕਸ ਮੈਂ ਮਿਕਸਡ ਪਿਕਲਸ ਵੀ ਚਾਹੀਦਾ ਹੈ ਅਚਾਰ ਜਦ ਆਪਣੇ ਫੰਕਸ਼ਨ ਤਾਂ ਦੀਦੀ ਰਾਂ ਦੀ ਐਨੀਵਰਸਰੀ, ਮੰਮੀ ਪਤਾ ਨਹੀਂ ਕੀ ਕਹਿੰਦੇ ਤੇ ਪਿੱਕਲ ਚਾਹੀਦਾ, ਪਿੱਕਲ।
ਅਚਾਰ ਕਾਫੀ ਹੈ, ਪਿੱਕਲ ਗਿਆ। ਹਾਂ ਹੂੰ ਹੂੰ ਅਚਾਰ ਬਹੁਤ ਤਰ੍ਹਾਂ ਦਾ ਪਿਆ ਹਨਾ,
ਹਮ
ਮਿਰਚਾਂ ਦਾ। ਆਹ ਹੋ ਗਿਆ ਜੀ ਮਿਰਚਾਂ ਦਾ ਅਚਾਰ। ਹੂੰ ਪਤਾ ਨਹੀਂ ਕਾਹਦਾ ਕਾਹਦਾ ਪਿਆ।
ਇਹ ਲੈ ਕੇ ਜਾਂਦੇ ਆ, ਚਾਹੇ ਆ ਰਹਿਣ ਦਿੰਦੇ ਆ ਬਾਤ ਆ ਜਾਲੀ ਤਾਂ ਕਾਤੇ।
ਹਾਂ
ਇਹਦੇ ਵਿੱਚ ਆ ਦੇਖੋ, ਆਹ ਦਾਲਚੀਨੀ ਹੋ ਗਈ, ਲੌਂਗ ਹੋ ਗਏ, ਇਲਾਇਚੀ ਹੋ ਗਈ, ਕਾਲੀ
ਹੂੰ
P M K C S D counter पर
ਕਾਲੀ ਉਹ ਹੋ ਗਈ, ਕਾਲੀ ਮਿਰਚ ਹੋ ਗਈ ਸੌਰੀ, ਤੇ ਅਦਰਕ ਹੋ ਗਿਆ।
कमलजीत जोधपुर।
ਇਹ ਲੈ ਲੈ, ਉਹ ਰਹਿਣ ਦੇ ਤਾਜ ਵਾਲੀ।
ਇਹਨੂੰ ਰੱਖ ਦਿੰਦੀ ਹਾਂ।
ਤੇ ਇੱਧਰ ਜੂਸ ਵਗੈਰਾ ਪਏ ਆ ਜੀ।
ਵਾਹ ਤਾਜ ਵਾਹ, ਹੌਲੀ ਤੇ
ਹੂੰ
ਤੇ ਹੁਣ ਕੀ ਲੈਣਾ ਹੈ ਉਧਰ ਨੂੰ ਜਾਂਦੇ ਹੋਏ ਥੋੜਾ ਜਿਹਾ ਸਮਾਨ ਅਸੀਂ ਆਪਾਂ ਨੇ ਬਿੱਲੂ ਵੀਰ ਤੇ ਲੈਣਾ।
ਹੂੰ ਪੂਰੇ ਕਿਆ ਲੈਣਾ ਹੁਣ?
ਜੇ ਆਪਾਂ ਇਹ ਲੈਂਦੇ ਆ ਤਾਂ ਇਹ ਕਿੰਨੇ ਦੇ ਆ?
ਬਿਸਕਿਟ ਆ ਇੱਥੇ ਹੀ ਲਿਖਿਆ ਵਾ ਹੁਣ ਆ ਤੇ
ਉਹ ਚੱਕਣਾ ਉਹ ਥੱਲੇ ਤੇ ਨਾ ਉਹ
ਇੱਕ ਸੌ ਚੁਤਾਲੀ ਰੁਪਏ ਦਾ ਲੈ ਲਈਏ।
ਦੇ ਲੈ ਲੈ।
ਦੋ ਤਿੰਨ ਚਾਰ ਕੁ ਹੈਗੇ ਆ ਵਿੱਚ ਖਾ ਲਓ।
Amarjeet Kami C S D counter पे आ जाए।
ਅੱਛਾ।
ਤੇ ਇੱਥੋਂ ਲੰਘ ਜੂਗੀ ਰੇਹੜੀ? ਮੈਨੂੰ ਲੱਗਦਾ ਲੱਗਣੀ ਨਹੀਂ।
हाँ।
ਇਹ ਕਿੰਨੇ ਦਾ?
ਇਹ ਲੰਮਾ ਨੱਬੇ ਰੁਪਏ ਦਾ।
ਉਹਦੇ 'ਚ ਫਿਰ ਜ਼ਿਆਦਾ ਵੀ ਆ। ਚੱਲ ਠੀਕ ਆ, ਇਹੀ ਇੰਨੇ ਆਪਾਂ ਨੇ ਵੈਸੇ ਕਰਨੇ।
ਇੱਕ ਦੋ ਆ ਇੱਕ ਆ ਦੋ ਤਿੰਨ ਚਾਰ ਪੰਜ ਇੱਕ ਛੇ, ਬਰਾਬਰ ਦੇ ਹੀ ਆ, ਥੋੜਾ ਜਿਹਾ ਫਰਕ ਹੈ।
ਉਹ ਇਹ ਜੈਸਮੀਨ, ਇਹਨਾਂ ਦੀ ਲੰਬਾਈ ਦੇਖ ਉਹਨਾਂ ਦੀ। ਚੱਲ ਬਸ ਠੀਕ ਆ, ਫਿਰ ਇਹ ਲੈ ਲਾ।
ਦੋ ਚਾਰ ਪੰਜ, ਉਹ ਫੇਰ ਵੀ ਫੇਰ ਵੀ ਇੱਕ ਪਾ ਕੇ ਛੇ, ਉਹ ਕਿੰਨਾ ਉਹ ਪੈਂਦਾ ਫਰਕ ਆ ਨੱਬੇ ਰੁਪਏ ਦਾ।
ਠੀਕ ਆ ਠੀਕ ਆ ਮੈਡਮ ਜੀ। ਚਾਹ ਤਾਂ ਆ ਵੀ ਪਈ ਆ ਅਗਨੀ।
ਇਹ ਕਿੰਨੇ ਦੀ?
ਹਾਂ, ਇਹ ਤਾਂ ਨੂਰ ਨੇ, ਇਹਦਾ ਨੂਰ ਜਾਂਦੀ ਸਾਰ ਨੂਰ ਨੇ ਖਲਾਰੇ ਪਾ ਦੇਣੇ ਇਹਨਾਂ ਦੇ ਤਾਂ।
ਇਹ ਤੁਹਾਡੇ ਚੁਰੰਜਾ ਰੁਪਏ ਦੇ ਵਿੱਚ ਰੱਖੂਗੇ ਆਪਾਂ, ਇਹ ਵਿੱਚ ਰੱਖਾਂਗੇ, ਇਹ ਫਾਇਦਾ ਹੈ ਆਪਾਂ ਨੂੰ।
ਚੱਲ ਲੈ ਲੈ।
ਚਾਲੀ ਨਹੀਂ ਵੀਹ ਚਾਲੀ ਪੰਜਾਹ ਸੱਠ, ਠੀਕ ਹੈ, ਪਰ ਇਹ ਪੈ ਰਿਹਾ ਆਪਾਂ ਨੂੰ ਚੁਰੰਜਾ ਰੁਪਏ ਦਾ।
ਹਾਂ, ਛੇ ਰੁਪਈਏ ਦਾ ਫਰਕ ਆ। ਚੱਲ ਲੈ ਲੈ।
ਹੈਗਾ ਤਾਂ ਹੈਗਾ ਚਾਹੇ ਪੰਜ ਰੁਪਏ ਦਾ ਹੀ ਫਰਕ ਆ।
ਆਹੋ ਲੈ ਲੈ। ਤੇ
ਇੱਕ ਚਾਕਲੇਟ ਤੁਸੀਂ ਮੈਨੂੰ ਦਵਾਤੀ ਹੈ, thank you. ਕਿੰਨੇ ਦੀ ਆ?
ਚੱਕੀ ਚੱਲ ਭਾਈ,
ਜ਼ਿਆਦਾ ਮਹਿੰਗੀ ਵੀ ਨਾ ਹੋਵੇ।
ਲੈ ਲੈ ਹੁਣ।
ਦੋ ਸੌ ਚੌਦਾਂ ਰੁਪਏ ਦੀ, ਦੋ ਸੌ ਰੁਪਏ ਖਾਊਂਗੀ ਮੈਂ ਕੱਲੀ, ਇਹਦੇ ਚ ਕਿੰਨੇ ਟੱਬਰ ਨੇ ਰੱਜ ਜਾਣਾ।
ਲੈ ਫੇਰ ਕਿਆ ਹੋਇਆ? ਚੱਲ
ਨਾ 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 ਨਾ, ਨਹੀਂ ਮੈਂ ਨਹੀਂ ਲੈਣੀ, ਛੋਟੀ ਲਊਂਗੀ ਕੋਈ। ਗੱਡੀ ਅੜ ਗਈ ਸੀ ਮੇਰੀ।
ਲਓ ਭਾਈ, ਸਮਾਨ ਕਾਫੀ ਆ ਉਰੇ ਵੈਸੇ। ਸਕੀਮਾਂ ਬਹੁਤ ਲੱਗੀਆਂ ਹੋਈਆਂ ਆ, ਇੱਕ ਨਾਲ ਇੱਕ ਫਰੀ ਆ ਭਾਈ। ਹੂੰ, ਆ ਵੀ ਚੀਜ਼ ਵਧੀਆ।
ਇੱਕ ਤਾਂ ਆਪਾਂ ਨੇ ਲੈਣੀ ਆ ਤੰਦੂਰੀ ਵਾਲੀ ਲੈਣੀ ਆ।
ਜੈਸਮੀਨ ਤੰਦੂਰੀ,
ਹੂੰ ਮਿਊਨਿਸ।
ਅੱਛਾ ਮਿਊਨਿਸ,
ਇੱਕ ਦੂਸਰੀ ਨਾਰਮਲ ਮਿਊਨਿਸ ਲੈਣੀ ਸੀਗੀ,
ਉਹ ਕਾਹਦੇ ਵਾਸਤੇ ਵੈਸੇ?
ਉਹ ਵੀ ਚਾਹੀਦੀ ਆ।
ਮਿਊਨਿਸ ਆਪਾਂ ਖਾਈ ਤਾਂ ਜਾਂਦੇ ਹੈ, ਤਾਂ ਇਹ ਖਰਾਬ ਕਰਦੀਆਂ ਚੀਜ਼ਾਂ।
ਆਪਾਂ ਅੰਨੇ ਨਹੀਂ ਖਾਂਦੇ, ਖਾਂਦੇ ਜ਼ਰੂਰ ਆ ਬਟ ਆਪਾਂ ਅੰਨੀ ਨਹੀਂ ਖਾਂਦੇ ਵੀ ਚੱਲਣ ਦੇ, ਦੱਬਣੀ ਦਿੱਤੀ ਪਈ ਆ ਨਾ।
ਹੂੰ ਹੂੰ
ਚੀਜ਼ ਸੌਸ ਹੱਲ ਕੀ ਕਰੀਏ ਹੁਣ? ਤੂੰ ਭਾਈ ਇੱਧਰ ਨੂੰ ਆ।
ਜੈਮ ਲੈ ਕੇ ਜਾਣਾ ਕਿ ਬ੍ਰੈਡ ਲਾ ਕੇ ਖਾਣਾ ਜੀ, ਜੇ ਦਿਲ ਕਰਦਾ ਤਾਂ।
ਹੂੰ, ਜੈਮ ਵਾਲਾ ਤਾਂ ਯਾਰ ਰਹਿਣੇ ਦੇ,
ਬੜੇ ਹੀ ਆ ਸਾਰੇ, ਰਹਿਣੇ ਦੇ।
ਜੈਮ ਉਹ ਵੈਸੇ ਵੀ ਚੰਗਾ।
ਮਿੱਠਾ ਹੋ ਜਾਣਾ ਨਾ ਫਿਰ, ਰਹਿਣ ਦੋ। ਛੋਟੀ ਹੁੰਦੀ ਤਾਂ ਵੀ ਤਾਂ।
ਹਾਂ, ਛੋਟੀ ਉਹ ਨਹੀਂ ਨਾ ਹੈ ਪੈਕਿੰਗ। ਆਹ ਹੈਗੀ ਆ ਛੋਟੀ ਪੈਕਿੰਗ, ਆ ਦੇ
ਹੂੰ ਇਹ ਅੱਸੀ ਰੁਪਏ ਦਾ।
ਲੈ ਲਾ।
ਆ ਇਹੋ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ ਵਾਈਟ ਸੌਸ ਪਾਸਤਾ, ਕੁਝ ਨਹੀਂ ਪਾਉਣ ਦੀ ਲੋੜ, ਬਸ ਪਾਣੀ ਹੀ ਪਾਉਣਾ, ਰਿੱਝ ਜਾਣਾ ਇਹ।
ਕਿਹੜਾ ਲੈ ਲਾ, ਇਹ ਲੈ ਲਾ।
ਇਹਦਾ ਰੇਟ ਪਤਾ ਨਹੀਂ ਕਿੰਨਾ ਹੋਣਾ ਹੁਣ, ਗ੍ਰਾਮਾਂ 'ਚ ਹੋਊ।
ਚੱਲ ਕੋਈ ਨਹੀਂ,
ਤਿੰਨ ਬਹੁਤ ਆ।
ਤਿੰਨ ਗੱਲਾਂ ਆਹੋ, ਦੋ ਹੀ ਬਹੁਤ ਤੇ ਵੈਸੇ, ਚੱਲ ਤਿੰਨ ਲੈ ਲਾ। ਹੋਰ ਕੁਛ?
ਹੋਰ ਬਸ ਇੱਕ ਸੌਸ ਰਹਿ ਗਈ ਨਾਰਮਲ ਰੈੱਡ ਕਲਰ ਵਾਲੀ, ਘਰ ਖਤਮ ਆ।
ਆ ਵੀ ਸੌਸੇ ਆ ਮੈਨੂੰ ਲੱਗਦਾ। ਅੱਛਾ, ਬੋਤਲ ਲੈਣੀ ਆਪਾਂ?
ਹੂੰ ਇਹ ਟੋਮੈਟੋ ਸੌਸ ਸੂਪ ਹੈ ਇਹ।
ਅੱਛਾ, ਸੂਪ ਹੈ। ਹੂੰ, ਸੌ ਸੌ ਪਈ ਸਾਹਮਣੇ।
ਜੇ ਆਪਾਂ ਨੂੰ ਪਲਾਸਟਿਕ ਵਾਲੀ ਮਿਲ ਜੇ ਨਾ, ਰਹਿਣ ਦੋ ਉਹ, ਪਤਾ ਕਾਹਤੇ?
ਉਹ ਪਈ ਥੱਲੇ ਉਹਦੇ।
ਨਹੀਂ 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 ਨਹੀਂ, ਬਿੱਲੂ ਵੀਰ ਤੇ ਲਾਉਂਗੇ, ਉਹ ਠੀਕ ਦਿੰਦਾ।
ਹੂੰ ਹੂੰ ਚੱਲ ਕੋਈ ਨਹੀਂ, ਉੱਥੋਂ ਲੈ ਲੂੰਗੇ।
ਇੱਕ ਆਪਾਂ ਮੈਗੀ ਵੀ ਉੱਤੇ ਲੈਣੀ ਆ। ਬਾਕੀ ਹੋਰ ਤਾਂ ਆਲਮੋਸਟ ਡਨ ਹੈ ਜੀ ਆਪਣੇ ਕੋਲ ਸਾਰਾ ਕੁਝ। ਇੱਕ ਮੇਥੀ ਲੈਣੀ, ਉਹ ਥੱਲੇ ਪਈ ਆ। ਜਦ ਨਾ ਤੁਹਾਨੂੰ ਪਾਸਤਾ ਬਣਾ ਕੇ ਖਾਓਗੇ ਤੇ ਪਰ ਮੇਥੀ ਸਪ੍ਰਿੰਕਲ ਕਰਕੇ ਬਹੁਤ ਸਵਾਦ ਲੱਗਦਾ।
ਚੱਲ ਫਿਰ, ਤੇ ਹੋਰ ਕੁਛ?
ਪਹਿਲਾਂ ਮੇਰੀ ਗੱਡੀ ਦੇਖੋ ਨਿਕਲਦੀ ਆ।
ਗੱਡੀ ਤੇਰੀ ਨਿਕਲ ਆਣੀ, ਨਿਕਲ ਆਈ ਗੱਡੀ। ਇੱਧਰ ਆ ਗਈ ਨਮਕੀਨ ਵਗੈਰਾ।
ਠੀਕ ਆ, ਮੱਕੀ ਕਾ ਖਾਣਾ ਲੈ ਲਿਆ, ਮੇਰਾ ਬੜਾ ਦਿਲ ਕਰਦਾ ਖਾਣ ਨੂੰ, ਪਰ ਮੈਂ ਰੇਟ ਦੇਖਣ ਦੋ।
ਕਿਆ ਏ, ਕਿਆ ਏ?
ਕਾਜੂ ਕਤਲੀ ਦੀ
ਲੀਲਾ ਲੈਣੀ ਹੈ?
ਤਿੰਨ ਸੌ ਉਣਾਨਵੇਂ ਦੀ।
ਨਹੀਂ ਨਾ, ਸਾਧੂ
ਰਹਿਣ ਦੋ,
ਕਮਾਲ ਆ ਤੇਰੇ ਵਾਲੀ।
ਖਰਚਾ ਬਚਾਓ।
ਅੱਛਾ, ਖਰਚਾ ਬਚਾਉਣੇ ਵਾਲੀ ਇੰਨੀ ਹੈਗੀ ਤੂੰ?
ਕਿਉਂ?
ਨਾ ਨਾ, ਹੈਗੀ ਹੈਗੀ, ਆ ਜਾ ਆ ਜਾ।
ਲਓ ਦੇਖ ਲਓ,
ਆ ਪਈਆਂ ਮੈਗੀਆਂ। ਮੈਗੀ ਤਾਂ ਮੈਂ ਸੱਚ ਉਦਣ ਲੈ ਕੇ ਨਹੀਂ ਆਇਆ ਸੌਦਿਆਂ 'ਚ, ਦੋ ਪੈਕਟ ਲਿਆਇਆ ਤਾ ਮੈਂ ਬੜੇ ਮੈਗੀ ਦੇ।
ਇੱਕ ਪੈਕੇਟ ਆ ਉਹ।
ਆ ਪਈ ਮੈਗੀ।
ਮੈਗੀ ਨਹੀਂ ਲੈਣੀ ਉਰੋਂ, ਉੱਥੇ ਲਵਾਂਗੇ।
ਹੂੰ,
ਹੁਣ ਕੱਲੀ ਇੱਕ ਚੀਜ਼ ਲੈਣ ਜਾਊਂਗੀ ਮੈਂ।
ਚੱਲ ਠੀਕ। ਹੋਰ ਫਿਰ ਦੇਖ ਹੁਣ ਕੀ ਲੈਣਾ।
ਲਓ ਜੀ, ਪਹੁੰਚ ਗਏ ਹੁਣ ਅਸੀਂ ਮਾਹਲਾਂ। ਜੈਸਮੀਨ ਨੇ ਆਉਂਦੀ ਸਾਰ ਭਰ ਲਈ ਕੌਲੀ ਚੌਲਾਂ ਦੀ।
ਤੁਹਾਨੂੰ ਵੀ ਰੱਖ ਤੇ ਰਾਜਮਾ ਚੌਲ ਤੇ ਵਿੱਚ ਗੋਭੀ ਐਡ ਕਰ ਲਈ, ਦੇਖੋ ਕਿੰਨੇ ਸਵਾਦ ਲੱਗਦੇ ਆ
ਹਾਂ, ਗੋਭੀ ਐਡ ਉਹ ਕਿੱਦਾਂ?
ਗੋਭੀ ਦੀ ਸਬਜ਼ੀ ਪਈ ਸੀ ਥੋੜੀ ਜਿਹੀ
ਵਿੱਚ ਪਾ ਕੇ।
ਅੱਛਾ ਅੱਛਾ, ਸਬਜ਼ੀ।
ਵੀ, ਰਾਜਮਾ ਥੋੜੇ ਦੇ ਉਹਦੇ ਵਿੱਚ ਇਹਨੇ ਗੋਭੀ ਦੀ ਸਬਜ਼ੀ ਗਰਮ ਕਰ ਲਈ।
ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ।
ਆਹ ਆਹ ਹੋ ਗਿਆ ਇੱਕ, ਆਹ
ਹਾਂ।
ਪਹਿਲਾਂ ਮਿਲੋ ਜੀ ਇੱਧਰ ਮੰਮੀ ਜੀ ਨੂੰ।
ਬੰਦਾ ਹੋ ਗਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੰਦਾ ਹੋ ਗਿਆ, ਇੱਕ ਲਾਪਰੀ ਦੀਦੀ ਬੰਦਾ ਹੋ ਗਿਆ।
ਹੂੰ,
ਸਾਗ ਨਾਲ ਚੌਲ ਬਹੁਤ ਪਸੰਦ ਆ ਇਹਨਾਂ ਨੂੰ।
ਸਾਗ ਨਾਲ ਚੌਲ। ਅੱਛਾ ਜੀ,
ਆ ਰਵਿੰਦਰ ਤੂੰ ਖਾ ਕੇ ਤਾਂ ਦੇਖ ਇੱਕ ਚਮਚਾ, ਬਹੁਤ ਵਧੀਆ ਲੱਗਦੀ।
ਅੱਛਾ ਜੀ,
ਇੱਕ ਕੱਦੂ ਨਾਲ, ਕੱਦੂ ਨਾਲ ਵੀ ਬੜੇ
ਕੱਦੂ ਨਾਲ ਹੈ ਜੀ। ਹਾਂ,
ਮੈਨੂੰ ਗੋਭੀ ਨਾਲੇ ਪਸੰਦ ਆ, ਮੈਂ ਗੋਭੀ ਨਾਲ ਚੌਲ ਖਾਂਦੀ ਆ।
ਟੇਸਟੀ ਲੱਗਦੇ।
ਉਹ ਤਾਂ ਦੀਦੀ ਨੂੰ ਕਿਸੇ ਧਰਨੇ ਨਾ ਪੈਣ, ਧਰ ਲੈਂਦੀ ਤਾਂ ਅੱਧਾ ਗਲਾਸ ਚੌਲਾਂ ਦਾ ਸਾਗ ਨਾਲ।
ਹਾਂ ਹਾਂ, ਥੋੜੇ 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 ਤੋਂ ਬਹੁਤ ਸਵਾਦ ਲੱਗਦੇ ਆ।
ਨਹੀਂ ਠੀਕ ਆ ਜੀ, ਖਾ ਕੇ ਦੇਖਣੀ ਚਾਹੀਦੀ ਹਰੇਕ ਆਈਟਮ।
ਹਾਂ, ਹੁਣ ਤੁਹਾਡੀ ਹੋ ਗਈ ਪੈਕਿੰਗ ਹੈ?
ਹਾਂਜੀ ਹਾਂ,
ਪੈਕਿੰਗ ਤਾਂ ਕਰਨੀ ਆ ਬਸ,
ਪੈਕਿੰਗ ਹੁਣ ਕਰਨੀ ਆ ਜੀ ਜਾ ਕੇ ਹਜੇ।
ਚੱਲ ਕੋਈ ਨੀ।
ਹਾਂਜੀ ਹਾਂ,
ਸਮਾਨ ਤਾਂ ਇਕੱਠਾ ਹੋ ਗਿਆ, ਹੁਣ ਕੋਈ ਚੱਕਰ ਨਹੀਂ ਹੈਗਾ।
ਹਾਂ, ਉਹ ਰੱਖਣੇ ਨੂੰ ਨਹੀਂ ਟਾਈਮ ਲੱਗਦਾ ਹੈਗਾ।
ਸਮਾਨ ਹੁਣ ਅਸੀਂ ਅਸੀਂ ਗਏ ਹੋਏ ਤੇ ਜੀ ਰੋਪੜ
ਅੱਛਾ,
ਇੱਕ ਤਾਂ ਹਰਗੁਣ ਦਾ ਬਰਥ ਸਰਟੀਫਿਕੇਟ ਅਪਲਾਈ ਕਰਾਉਣਾ ਤਾਂ ਹੋ ਗਿਆ, ਉਹ ਸਭ ਕੁਝ ਹੋ ਗਿਆ।
ਉੱਥੇ।
ਚੱਲ ਵਧੀਆ ਵਧੀਆ।
ਹਾਂਜੀ ਹਾਂਜੀ, ਉੱਥੋਂ ਆਉਂਦੇ ਆਉਂਦੇ
ਹਾਂ, ਆਹ ਵੇਖੋ, ਆਹ ਮੈਨੂੰ ਜਿਹੜਾ ਕੁਝ ਯਾਦ ਆਉਂਦਾ ਮੈਂ ਰਵਿੰਦਰ ਨੂੰ ਮੈਸੇਜ ਕਰੀ ਜਾਂਦੀ ਆ।
ਸਮਾਨ ਸਾਰਾ ਲਿਖ ਕੇ ਮੈਨੂੰ ਸੈਂਡ।
ਨਹਾਉਣ ਵਾਲਾ ਸਾਬਣ, ਚਮਚੇ, ਕੌਲੀਆਂ, ਕੱਦੂ ਕਸ ਚਾਹੀਦਾ ਹੈ, ਸਬਜ਼ੀਆਂ ਚਾਹੀਦੀਆਂ, ਬ੍ਰਸ਼ ਚਾਹੀਦਾ ਹੈ, ਛੋਟਾ ਪੇਸਟ ਚਾਹੀਦਾ ਹੈ।
ਅੱਛਾ, ਸਬਜ਼ੀਆਂ ਕਿਆ ਕਰਨੀ ਦੱਸੀ?
ਉਹ ਬਣਾਉਂਗੇ ਉੱਥੇ ਬੈਠ ਕੇ ਕੁਛ।
ਉਹ ਪੁੱਤ ਉੱਥੇ ਕਿੱਥੇ ਬਣਨਾ ਹੈ?
ਲੈ ਟ੍ਰੇਨ 'ਚ ਤਲ ਕੇ ਤੁਲ ਕੇ।
ਟ੍ਰੇਨ 'ਚ ਤੈਨੂੰ ਅੱਗ ਬਾਲ ਦੇਣਗੇ।
ਲੈ ਅੱਗ ਥੋੜੀ ਬਾਲ ਲਈ ਆ, ਅੱਗ ਨਹੀਂ ਬਾਲ ਲਈ, ਅੱਗ ਨਹੀਂ
ਚੱਲ ਦੇਖ ਲਿਓ ਜਿੱਕਣਾ ਲੋਟ ਲੱਗਿਆ ਹਨਾ।
ਨਹੀਂ, ਮੈਗੀ ਮੂਗੀ ਬਣਾ ਲਾਂਗੇ ਜੀ, ਮੈਗੀ ਮੈਗੀ।
ਬਾਲ ਲਈ,
ਹਾਂ, ਦੇਖ ਲਿਓ ਜਿਵੇਂ ਲੱਗਿਆ।
ਅੱਗ ਥੋੜੀ ਬਾਲ ਲਈ ਆ।
ਹੂੰ।
ਕੱਚੇ ਕੱਚੇ ਵੀ ਤਾਂ ਬਣ ਜਾਂਦੇ ਨੇ, ਬ੍ਰੈਡਾਂ 'ਚ ਸਬਜ਼ੀਆਂ ਪਾ ਕੇ ਖਾ ਲਓ।
ਆਹੋ, ਨਹੀਂ ਜੱਪੇ ਜੱਪੀ ਵੀ ਨਾ ਜੱਪੀ ਮੰਗਣਾ ਸੱਚ। ਅਹ ਕੌਲੀ ਦੇ ਵਿੱਚ ਸਾਰਾ ਮਸਾਲਾ ਔਰ ਮੈਗੀ ਪਾ ਲੈਂਦਾ, ਉਹ ਕੱਚੀ ਹੀ ਖਾਈ ਜਾਂਦਾ।
ਅੱਛਾ ਜੀ।
ਕਹਿੰਦਾ ਮੈਨੂੰ ਟੇਸਟ ਲੱਗਦੀ ਹੈ, ਵਧੀਆ ਲੱਗਦੀ ਹੈ ਬਈ।
ਨਹੀਂ, ਉੱਥੇ ਮਤਲਬ ਜਿੱਦਾਂ ਹੁਣ ਆਪਾਂ ਮੈਗੀ ਬਣਾ ਲਈ ਜੀ, ਉਹਦੇ ਵਿੱਚ ਉਹ ਜਿਹੜੀ ਹੁੰਦੀ ਆ ਅ, ਜੈਸਮੀਨ ਕਿਆ ਕਹਿੰਦੇ ਉਹਨੂੰ, ਕੈਟਲ।
ਇੱਕ ਕੱਪ ਜਿਹਾ ਨਹੀਂ ਹੁੰਦਾ ਜਿਹਦੇ ਆਲੂ ਉਲੂ ਜਿਹੇ ਉਬਲਦੇ ਆ।
ਕੱਟ ਲਓ
ਉਹੀ ਕੈਟਲ,
ਕੱਟ ਲਓ।
ਹਾਂ
ਕੈਟਲ ਵਿੱਚੇ ਬਣ ਜਾਣੀ ਜੀ ਮੈਗੀ ਦਾ, ਜਿਹਦੇ 'ਚ ਚਾਹ ਬਣਾਉਂਦੇ ਹੁੰਦੇ।
ਹਾਂ ਹਾਂ, ਮੈਂ ਉਹਦੀ ਗੱਲ ਕਰਦੀ, ਉਹਦੀ ਗੱਲ ਕਰਦੀ ਹਾਂ।
ਹਾਂਜੀ ਹਾਂ ਹਾਂ, ਉਹ ਲੈ ਕੇ ਜਾਣੀ ਆ ਨੀ ਨਾਲ ਫਿਰ ਉਹਦੇ ਉੱਥੇ।
ਮੈਗੀ ਮੂਗੀ
ਇਹ ਆਲੂ ਵੀ ਲਿਖ ਲਵਾਂ, ਦੋ ਕੁ ਆਲੂ ਉਬਾਲ ਕੇ ਵਿੱਚ ਉਹਦੇ ਪਾ ਲੂੰਗੇ।
ਆਹੋ, ਤੇ ਉਹ ਕੈਟਲ ਲੈ ਕੇ ਜਾਣੀ ਆ ਜੀ ਨਾਲ, ਉਹਦੇ ਵਿੱਚ ਫਿਰ ਬਣਾ ਲਾਂਗੇ।
ਜਿਹੜਾ ਕੁਛ ਲਿਜਾਣ ਦਾ ਲੈ ਜਾਓ, ਕੁਛ ਤਾਂ ਦੌ ਲੱਗੂਗਾ ਹੀ।
ਸਭ ਕਾਸੇ ਦਾ ਦੋ ਲਾ ਦੇਣਾ ਮੈਂ, ਤੂੰ ਦੇਖੀ ਚੱਲ ਮੰਮੀ।
ਨਹੀਂ ਵੈ ਵੈਸੇ ਮੰਮੀ ਅੱਜ ਅਸੀਂ ਇੱਕ ਸਪੈਸ਼ਲ ਚੀਜ਼ ਲੈ ਕੇ ਆਏ।
ਕਿਆ?
ਉਹ ਜਿਹੜਾ ਇੰਨਾ ਕੁ ਚੁੱਲ੍ਹਾ ਨਹੀਂ ਹੁੰਦਾ, ਉਹ ਉਹਨੂੰ ਉਹ ਲੱਗ ਜਾਂਦਾ ਸਿਲੰਡਰ ਜਿਹਾ ਛੋਟਾ ਜਿਹਾ ਇਦਾਂ, ਉਹ ਲਿਆਂਦਾ ਜੀ।
ਅੱਛਾ, ਚਲ।
ਉਹ ਮਤਲਬ ਕਿਤੇ ਵੀ ਉਹਨੂੰ ਜੋੜੋ, ਕੋਈ ਸਿਲੰਡਰ ਦੀ ਨਹੀਂ ਲੋੜ, ਬਸ ਜਦੇ ਚੱਲ ਪੈਂਦਾ।
ਅੱਛਾ।
ਹਾਂਜੀ ਹਾਂ,
ਛੇ ਸੱਤ ਸੌ ਰੁਪਏ ਦਾ ਆਇਆ ਸਾਰਾ ਉਹ। ਉਹ ਛੋਟੀ ਜਿਹੀ ਸਿਲੰਡਰ ਹੀ ਲੈਣੀ ਪਈ ਕਰਨੀ ਦੋ ਸੌ ਰੁਪਏ ਦੀ ਬਸ, ਜਿਹਦੇ ਚ ਗੈਸ ਆ।
ਹਾਂ ਹਾਂ,
ਉਹ ਇੰਨੀ ਕੁ ਬੋਤਲ ਆ ਜੀ ਉਹ, ਜਿੱਦਾਂ ਜਿੱਦਾਂ ਕਾਲਾ ਹਿੱਟ ਨਹੀਂ ਹੁੰਦਾ ਜੀ, ਉਹ ਉੱਕਣਾ ਦੀ ਬੋਤਲ ਆ, ਉਹਨੂੰ ਬਸ ਗੈਲ ਅਟੈਚ ਕਰੋ, ਉਹ ਡੇਢ ਦੋ ਘੰਟੇ ਚੱਲ ਪੈਂਦਾ ਜੀ ਉਹ।
ਮੈਂ ਸਮਝ ਗਈ, ਹਾਂ ਹਾਂ ਹਾਂ। ਆਹੋ, ਮੈਂ ਕਿਤੇ ਦੇਖਿਆ ਇੱਕਣਾ ਦਾ ਵੀ ਸਿਸਟਮ ਵੀ ਉਹ ਗਲਾਸ ਜਿਹਾ ਹੀ ਹੁੰਦਾ।
ਹਾਂਜੀ ਹਾਂ, ਜ਼ਿਆਦਾਤਰ ਬਲੌਗਰ ਉਹੀ ਯੂਜ਼ ਕਰਦੇ। ਹਾਂ, ਫੇਰ ਮੈਂ ਕਿਹਾ ਵੀ ਚਲੋ ਲੈ ਚੱਲਦੇ ਹਾਂ।
ਹਾਂ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਵਧੀਆ ਗੱਲ ਆ।
ਹਾਂਜੀ ਹਾਂ ਹਾਂ, ਅਸੀਂ ਵੀ ਫਿਰ ਲੈ ਆਉਂਦਾ, ਮੈਂ ਕਿਹਾ ਚੱਲ।
ਹਰਗੁਣ ਦਾ ਧਿਆਨ ਰੱਖਿਓ, ਕਿਤੇ ਚੋਰੀ ਨਾ ਕਰਾ
ਹਾਂਜੀ ਹਾਂ, ਲੈ
ਲੈ
ਦਿਓ।
ਲੈ।
ਆਪੇ ਤੁਰੀ ਫਿਰੀ ਜਾਊਗੀ, ਘੁੰਮੀ ਜਾਊਗੀ, ਹਰਗੁਣ ਵੱਡੀ ਹੋ ਗਈ ਹੁਣ।
ਕਿਤੇ ਆ ਕੇ ਤੇ ਕਹਿਣ ਲੱਗ ਜਾਓ ਬਈ ਹਰਗੁਣ ਚੋਰੀ ਹੋ ਗਈ।
ਨਹੀਂ ਨਹੀਂ ਜੀ, ਲੈ ਹਰਗੁਣ ਬਿਨਾਂ ਅਸੀਂ ਆ ਜੂਗੇ, ਅਸੀਂ ਵੀ ਨਹੀਂ ਆਉਣਾ।
ਹਾਂ ਹੋਰ ਕਿਆ,
ਨਾ ਨਾ, ਸਾਰੇ ਖੁਸ਼ੀ ਖੁਸ਼ੀ ਜਾਓ, ਖੁਸ਼ੀ ਖੁਸ਼ੀ ਆਓ, ਵਧੀਆ ਗੱਲ ਆ।
ਹਾਂਜੀ ਹਾਂ, ਬਿਲਕੁਲ।
ਬਾਬਿਆਂ ਜਨ ਚੱਲੇ, ਉਹਨਾਂ ਨੂੰ ਟੈਨਸ਼ਨ ਪੈ ਰਹੀ ਆ ਵੀ ਸਾਡੇ ਕੋਲ ਨੂੰ ਆ ਰਹੇ ਆ।
ਹਾਂ ਬਸ ਬਸ।
ਬਿਲਕੁਲ।
ਅਸੀਂ ਫੇਰ ਬਾਅਦ ਚੋਂ ਬਾਬੇ ਨੂੰ ਪਹਿਲਾਂ ਟੈਨਸ਼ਨ ਆ।
ਇੱਕ ਦੇਖ ਲੈ ਰਵਿੰਦਰ, ਮਨ ਵਿੱਚ ਨਾ ਬੰਦੇ ਦੇ ਥੋੜਾ ਜਿਹਾ ਹੁਣ ਆਪਾਂ ਜੇ ਸੱਚੇ ਮਨ ਨਾਲ ਕਹੀਏ, ਜੇ ਆਪਾਂ ਸੋਚੀਏ ਵੀ ਘੁੰਮਣਾ ਫਿਰਨਾ ਉਹ ਗੱਲ- ਗਲਤ ਗੱਲ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ।
ਜੇ ਆਪਾਂ ਸਮਝੀਏ ਵੀ ਅਸੀਂ ਸਿਰਫ ਮੱਥਾ ਟੇਕਣਾ, ਪਰਮਾਤਮਾ ਬਹੁਤ ਜਲਦੀ ਸੁਣਦਾ ਹੈ।
ਹਾਂਜੀ ਹਾਂ।
ਮੈਂ ਕਿੰਨਾ ਕਹਿੰਦੀ ਸੀ
ਬਿਲਕੁਲ ਬਿਲਕੁਲ।
ਹੂੰ।
ਵੀ ਰਵਿੰਦਰ ਹਜ਼ੂਰ ਸਾਹਿਬ ਜਾ ਕੇ ਆਇਆ।
ਅ ਮੈਂ ਹਾਂ ਹਾਂ, ਇਹ ਮੈਂ ਉਹੀ ਦੀ ਗੱਲੇ ਮਦ ਔਰ ਨਜ਼ਰ ਰੱਖੀ ਆ ਵੀ ਇਹਨੇ ਆਪਣੇ ਕਰਕੇ ਤਾਂ ਨਹੀਂ ਮੰਗਿਆ, ਤੇਰਾ ਮੰਗਦੀ ਤੀ ਵੀ ਰਵਿੰਦਰ ਜਾ ਕੇ ਆਵੇ।
ਹਾਂ, ਇਹ ਤਾਂ ਕਹਿੰਦੀ ਦੀ ਜੀ, ਕਹਿੰਦੀ। ਹਾਂਜੀ ਹਾਂਜੀ। ਹੂੰ। ਬਿਲਕੁਲ ਬਿਲਕੁਲ। ਇਹ ਤਾਂ ਹੈ ਜੀ।
ਕਹੇ ਜੇ ਆਪਾਂ ਦੂਜਿਆਂ ਦਾ ਭਲਾ ਮੰਗੂਗੇ ਤਾਂ ਸਭ ਤੋਂ ਪਹਿਲਾਂ ਆਪਣਾ ਵੀ ਹੋ ਜਾਣਾ ਨਾਲ।
ਹਾਂਜੀ ਹਾਂ ਹਾਂ, ਉਹ ਤਾਂ
ਉਹ ਗੱਲ ਮੈਨੇ ਜ਼ਿਆਦਾ ਜ਼ਰੂਰੀ ਰੱਖਦੀ ਆ।
ਬਿਲਕੁਲ ਬਿਲਕੁਲ ਜੀ।
ਹਾਂ ਵੀ ਸਾਰਿਆਂ ਦਾ ਭਲਾ ਮੰਗੋ, ਕੋਈ ਗੱਲ ਨਹੀਂ, ਜੋ ਸਾਡਾ ਬੁਰਾ ਤਕਾਉਂਦਾ ਉਹਨੂੰ ਤਕਾਉਣ ਦਿਓ, ਕਦੇ ਨਾ ਕਦੇ ਤਾਂ ਹਰੇਕ ਚੀਜ਼ ਦਾ ਅੰਤ ਹੁੰਦਾ ਹੈ।
ਹਾਂਜੀ ਹਾਂ। ਹਾਂਜੀ ਹਾਂ। ਬਿਲਕੁਲ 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 ਜੀ। ਤੇ ਆਹ ਅਸੀਂ ਜੂਸਰ ਵੀ ਚੱਕ ਲਿਆ ਜੀ।
ਠੀਕ।
ਰੋਪੜ ਦੇ ਨੇ ਸਪੈਸ਼ਲ ਜੂਸਰ ਕਰਕੇ ਮੈਨੂੰ ਭਜਾਇਆ, ਕਹਿੰਦੇ।
ਕੋਈ ਨਾ, ਇੱਥੇ ਵੀ ਪਿਆ ਤਾਂ ਇਹ ਇਹੋ ਜਿਹੀ ਚੀਜ਼ਾਂ ਯੂਜ਼ ਕਰੇ ਕਰਦੀ ਸੀ।
ਹਾਂ।
ਇਹਦੇ ਬਿਨਾਂ ਹੁਣ ਅ- ਅਸੀਂ ਵੀ ਅਧੂਰੇ ਜਿਹੇ ਰਹਿ ਜਾਂਦੇ ਆ, ਇਹਦੇ ਬਿਨਾਂ ਸਾਨੂੰ ਵੀ ਨਹੀਂ ਕੋਈ ਬਣਾ ਕੇ ਦਿੰਦਾ ਚੀਜ਼। ਆ ਵੀ ਪੰਗਾ, ਨਹੀਂ ਤਾਂ ਚੀਜ਼ਾਂ ਦੇ ਬਹਾਨੇ ਸਾਨੂੰ ਵੀ ਮਿਲ ਜਾਂਦੀ ਸੀ।
ਤੇ ਹਾਂਜੀ ਹਾਂ। ਫੇਰ ਇਹ ਕਹਿੰਦੀ ਅਸੀਂ ਤਾਂ ਉੱਥੇ ਦੇਖਦੇ ਤੇ ਇਹ ਮਸ਼ੀਨ ਜੀ, ਜੂਸਰ ਜੀ, ਜਿੱਥੇ ਤੇ ਉਹ ਲਿਆ ਅ, ਅ, ਗੈਸ ਚੁੱਲ੍ਹਾ ਜਿਹੜਾ ਤੁਹਾਨੂੰ ਮੈਂ ਦੱਸਦਾ ਹੁਣ, ਉੱਥੇ ਪਈ ਤੀ ਇਹ।
ਹਾਂ। ਅੱਛਾ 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 ਅੱਛਾ।
ਫੇਰ ਇਹ ਕਹਿੰਦੀ ਵੀ ਇਹ ਤਾਂ ਪਈ ਆ ਮਾਲਾ ਕਹਿੰਦੀ।
ਹਾਂ ਵਧੀਆ ਗੱਲ ਆ ਸਗੋਂ ਊਂ ਤਾਂ ਪਈ ਉਹਦੀ, ਪਰ ਇਹਦੇ ਕਿਤੇ ਨਾ ਜਦ ਰੰਗ ਕਰਦੇ ਤੇ ਕਿਤੇ ਸਮਾਨ ਸਮੂਨ ਕੱਢਦੇ ਤੇ ਜਦ ਆਪਾਂ ਕਿਤੇ ਹਾਂ ਖੋ ਗਿਆ ਇਹ।
ਹਾਂਜੀ ਹਾਂ। ਹਾਂਜੀ। ਆ ਆ ਖੋ ਗਿਆ ਹਨਾ ਜੀ। ਹੂੰ। ਚਲੋ ਕੋਈ ਨੀ, ਜੂਸ ਤਾਂ ਇੱਥੋਂ ਨਿਕਲ ਜਾਣਾ ਨੀਚੇ ਤੋਂ।
ਹਾਂ ਇੱਥੇ ਕੋਈ ਸਿਸਟਮ ਜਿਹਾ ਲਾ ਲਿਓ।
ਬਾਕੀ ਕੋਈ ਮੁਰੇ ਲਫਾਫਾ ਬੰਨ ਲਾ ਲਫਾਫੇ, ਹੋਰ ਕਿਆ।
ਦੇਸੀ ਢੰਗ ਫਿਰ
ਹਾਂ ਇੱਕ ਹੁਣ ਪਤਾ ਕਿਆ ਕਰੋ ਤੁਸੀਂ ਜਾ ਕੇ, ਜੇ ਸੰਤਰੇ ਹੋਏ ਇੱਕ ਕੱਢ ਕੇ ਦੇਖਿਓ ਵੀ ਕਿੱਧਰ ਨੂੰ ਲੋਟ ਆਊਗਾ।
ਤੇ ਹਾਂਜੀ, ਕੱਢ ਕੇ ਦੇਖੂਗੇ। ਹਾਂਜੀ ਹਾਂ ਹਾਂ ਹਾਂ।
ਹਾਂ ਇਹ ਕਰ ਲਿਓ।
ਤੇ ਇਹ ਲੈ ਕੇ ਸਪੈਸ਼ਲ ਅਸੀਂ ਸੰਗਤਰਿਆਂ ਵਾਸਤੇ ਹੀ ਜਾਣੀ ਆ ਜੀ।
ਹਾਂ ਸੰਤਰੇ ਹੀ ਨਿਕਲਣੇ ਆ, ਸੰਤਰੇ ਮਸੰਮੀਆਂ ਮਸੰਮੀਆਂ।
ਹਾਂਜੀ ਹਾਂ। ਬਿਲਕੁਲ।
ਕਰਨ ਨੂੰ ਲਾ ਦੇਣਾ, ਕਰਨ ਕਰ ਵਿਹਲਾ ਹੀ ਆ।
ਹਾਂ।
ਚੱਲ ਕੋਈ ਨਾ, ਕਰਨ ਤਾਂ ਬਹੁਤ ਸ਼ੌਕ ਹੈ, ਕਹਿੰਦਾ ਅੱਜ ਮੈਂ ਛੁੱਟੀ ਕਰ ਲਵਾਂ। ਮੈਂ ਕਿਹਾ ਕਾਹ ਤੇ?
ਹਾਂਜੀ।
ਮਾੜੀ ਮੋਟੀ ਪੈਕਿੰਗ ਪੂਕਿੰਗ ਕਰ ਲੂੰਗਾ। ਮੈਂ ਕਿਹਾ ਫਿਰ ਮੈਂ ਕਿਹਾ ਛੁੱਟੀਆਂ ਵੀ ਤੇ ਲੈ ਕੇ ਆਉਣੀਆਂ।
ਹਾਂਜੀ ਹਾਂ।
ਕਹਿੰਦਾ ਬੜਾ ਚਾਅ ਤਾਂ ਉਹਨੂੰ ਵੈਸੇ, ਕਹਿੰਦਾ ਸਾਰੇ ਨਿਆਣੇ ਕਹੋਗੇ ਵੀ ਕਰਨ ਹਜ਼ੂਰ ਸਾਹਿਬ ਚੱਲਿਆ।
ਹਾਂ।
ਮੈਨੂੰ ਦੇ ਦੋ ਕੱਪੜੇ ਜੇ ਕਰਨ ਦੇ ਦੇਣੇ, ਕਿ ਲੈ ਬੈਗ ਬਣਾਉਣਾ ਮੈਂ ਮੈਂ
ਨਾ ਨਾ ਮੈਂ ਉਹਦਾ ਬੈਗ ਮੈਂ ਤਿਆਰ ਕਰਕੇ ਦਊਂਗੀ।
ਠੀਕ ਆ।
ਹਾਂ ਕੋਈ ਗੱਲ ਨਹੀਂ, ਇਹਨੂੰ ਸਵੇਰੇ ਲੈ ਕੇ ਆਉਂਗੇ ਅਸੀਂ।
ਕੌਣ ਲੈ ਕੇ ਆਇਆ ਪੁੱਤ?
ਚਾਚੂ ਲੈ ਕੇ ਆਇਆ।
ਚਾਚੂ ਨਹੀਂ ਲੈ ਕੇ ਆਇਆ।
ਉਹ ਨੂਰੇ, ਉਰੇ ਆ, ਉਰੇ ਆ ਪੁੱਤ।
ਚੀਜੀ ਕੌਣ ਲੈ ਕੇ ਆਇਆ, ਦੱਸ ਦੇ।
ਦੇਖ ਚੌੜ ਚੌੜ, ਹੁਣ ਦੇਖ ਲੈ ਚੌੜ ਕਰਦੀ ਆ।
ਇਹ ਚਾਚੂ ਹੈ ਇੱਧਰ ਪਿਆ।
ਇੱਧਰ ਮਿਲੋ ਪਹਿਲਾਂ ਮਾਤਾ ਜੀ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਕੀ ਮਿਲੇ?
ਇੱਧਰ ਮਿਲੋ ਸਾਡੇ ਮਨਕੀਰਤ ਨੂੰ। ਬੁਲਾ ਦੇ, ਬੁਲਾ ਦੇ ਪੁੱਤ, ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਬਾਊ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ ਜੀ। ਕਾਤ ਲੁਕਿਆ ਪਿਆ ਉਹਦਾ।
ਤੇ ਇੱਧਰ ਸਾਡਾ ਲੱਡੂ ਪਿਆ ਜੀ ਸੁੱਤਾ ਇੱਕ। ਹੂੰ ਇਹ ਮੱਖੀਆਂ ਤੇ ਢਕੀ ਹੋਈ ਆ ਮੰਮੀ ਨੇ। ਉਹ ਪਿਆ ਲੱਡੂ ਸਾਡਾ, ਉਹ ਪਿਆ। ਬਸ ਬਸ ਮੰਮੀ ਇੱਥੇ ਦੇਖ ਲੱਡੂ ਐਨ ਧੁੱਪਾਂ ਮਾ ਛਿੱਤਾ।
ਲਕੋਈ ਪਈ ਐ, ਨਲਾਈ ਵੀ ਤੀ ਅੱਜ,
ਲਕੋਈ ਪਈ ਆ, ਮੈਂ ਲਕੋਈ ਆ।
ਅੱਛਾ
ਹਾਏ ਹਾਏ,
ਨਲਾਈ ਤੀ ਭਾਈ। ਹਾਂ, ਤੁਸੀਂ ਉਹ
ਹਾਂ,
ਅੱਛਾ, ਪਾਪਾ ਜੀ ਨੇ ਲਗੋਈ ਆ।
ਲਗਾਉਣੀ ਆ।
ਮੈਂ ਲਕੋਈ ਆ ਕੋਟੀ ਆਪਣੀ।
ਹਾਂ ਅੱਛਾ,
ਹਾਂ, ਦੇਖ ਲਾ।
ਹਾਂ,
ਹਾਂ ਆ ਮੰਮੀ ਨੂੰ ਤਾਂ ਫਿਕਰ ਹੀ ਨਹੀਂ ਪਾਪਾ ਜੀ, ਹਨਾ?
ਮੰਮੀ ਗੱਲ ਨਹੀਂ, ਐਂ ਕਰਦੇ ਐਂ ਕਰਦੇ ਉਹ ਕਰਦੇ, ਲੈ ਜਾ ਕੱਪੜੇ ਬਦਲ ਲੈ।
ਹੋਰ ਮੰਮੀ ਕਿੱਥੇ ਫਿਕਰ
ਮੂਲ ਨਾਲੋਂ ਪਿਆਜ਼
ਨਾ, ਮੰਮੀ ਨੂੰ ਫਿਕਰ ਹੀ ਨਹੀਂ ਹੈਗਾ ਤਾਂ ਮੰਮੀ ਨੇ ਨਲਾਈ ਧੜਾਈ ਦੁੱਧ ਪਿਲਾਇਆ ਹੈ।
ਹਾਂ, ਛੇਤੀ ਛੇਤੀ ਚੱਕ ਲਿਆ।
ਹਾਂ
ਦੱਸ
ਮੂਲ ਨਾਲੋਂ ਪਿਆਜ਼ ਪਿਆਜ਼।
ਹੋਰ
ਪਾਪਾ ਜੀ ਉਹ ਸਾਂਭਦੇ ਆ ਬਾਈ।
ਆ ਦੇਖੀ ਕਿੱਦਾਂ ਪੈਂਦਾ।
ਮੈਂ ਤਾਂ ਉੱਥੇ ਤੱਕ ਨਹੀਂ ਜਾ ਹੁੰਦਾ
ਹੂੰ
ਬਥੇਰੇ ਜਾਏ, ਹੁਣ ਕੇ ਜਾਈਓ
ਯਾ ਵੀ ਕੈਂਸਰ।
ਮੰਮੀ, ਇੱਕ ਤੁਹਾਨੂੰ ਗਿਫਟ ਲੈ ਕੇ ਆਈ ਆ ਮੈਂ, ਇੱਕ ਤੁਹਾਨੂੰ ਗਿਫਟ ਲੈ ਕੇ ਆਈ ਆ ਮੰਮੀ ਮੈਂ।
ਜਾਣਾ ਤੁਸੀਂ।
ਮੰਮੀ ਨੂੰ ਲਿਆਈ ਜਾਓ ਗਿਫਟ।
ਹਾਂ
ਹਾਂ
ਆ ਤੁਹਾਨੂੰ ਲਿਆਈ ਆ ਲਓ ਮੰਮੀ, ਤੁਹਾਨੂੰ ਨੀ ਲੈ ਕੇ ਆਈ।
ਹਾਂ, ਕਹਿ ਤਾ ਮੰਮੀ।
ਅੱਜ ਪਾਪਾ ਜੀ ਨੇ ਕਿਹੜੀਆਂ ਭਰਿੰਡਾਂ ਖਾ ਲੀਆਂ? ਹਾਂ
ਪਤਾ ਨਹੀਂ ਕਿਹੜੇ ਖਾ ਕੇ ਆਏ ਅੱਜ।
ਹੋਰ
ਪਾਪਾ ਜੀ ਕਿਆ ਗੱਲ, ਬੜਾ ਬੀਪੀ ਵਧਾਇਆ।
ਮਨਚੂਰੀਅਨ ਤਾਂ ਤੁਸੀਂ ਖਾ ਕੇ ਆਏ ਹੋਣੇ, ਮੈਂ ਕਿਹਾ ਕਿੱਥਾ ਕਰ
ਹਾਂ,
ਉਹ ਅਸੀਂ ਕਿਤੇ
ਮੈਂ ਕਿੱਥਾ।
ਅਸੀਂ ਰਾਜਮਾ ਚੌਲ ਖਾ ਕੇ ਆਏ ਹਾਂ ਵੀ ਮਾਲਾ।
ਲੈ, ਅੱਛਾ,
ਉਹ ਵੀ ਉਹ ਵੀ ਮਾਲਾ।
ਇੱਕ ਰੋਪੜ ਬਸ ਕੇ ਮੈਂ ਜੂਸ ਪੀਤਾ ਤਾਂ ਕੁਛ ਨਹੀਂ ਖਾਦਾ ਪੀਤਾ, ਟਾਈਮ ਹੀ ਨਹੀਂ ਉਹ ਹੈਗਾ।
ਹੂੰ,
ਲੋ ਤੁਹਾਨੂੰ ਗਿਫਟ
ਹੂੰ
ਵਾਹ ਬਈ,
ਚਾਹ ਪੀਣੀ।
ਆ ਲੈ ਕੇ ਆਏ, ਹੋਰ ਕਿਆ ਲੈ ਕੇ ਆਏ ਆ?
ਮੈਂ ਤਾਂ ਚਾਹ ਚਾਹ ਪੁੰਡੀ ਲੈ ਜਾਂਦੀ।
ਗੇ ਹਾਂ ਜੀ,
ਇੱਕ ਆਹ ਚਲਾ ਕੇ ਦੇਖ ਲਓ ਮਾੜਾ ਜਿਹਾ,
ਦੇਖ ਤਾਂ ਚਲਾ ਕੇ ਆਹ ਚੀਜ਼ ਮੰਮੀ ਦੇਖ, ਇੱਕ ਸਪੈਸ਼ਲ ਚੀਜ਼ ਲੈ ਕੇ ਆਏ ਅਸੀਂ ਅੱਜ।
ਕਿਆ ਚੀਜ਼ ਹੈ ਇਹ?
ਦੇਖਿਓ ਜੀ।
ਦੇਖ ਤਾਂ ਸਹੀ ਕਿਆ ਏ।
ਆਹ ਤਾਂ ਗੁੱਥੜੀ ਜੀ ਵੀ ਵਧੀਆ, ਪੈਸੇ ਪੂਸੇ ਪਾਉਣ ਨੂੰ।
ਹਾਂ ਦੇਖੋ ਤਾਂ ਪੈਸੇ ਪਾਉਣ ਨੂੰ।
ਹੂੰ, ਜੇ ਜੇ ਕਿਤੇ ਮੈਂ ਸਮੋਸਾ ਲਿਆਉਣੀਆਂ ਦੂਰ ਤੇ,
ਹਾਂ ਹਾਂ, ਕੋ ਫੜਾ ਦੇ ਗੁੱਥਲੀ,
ਹਾਂ ਵੀ ਇਹਦੇ ਮੈਂ ਪਾ ਕੇ, ਇਹਦੇ ਮੈਂ ਗੁੱਥਲੀ ਮੈਂ ਪਾ ਕੇ ਲੈ ਜਾਓ ਪੈਸੇ।
ਬਸ ਜਿੰਨੇ ਮਰਜ਼ੀ ਪੈਸੇ ਪਾ ਲੈ ਇਹਦੇ ਮੈਂ।
ਪਾਪਾ ਜੀ ਕੋ ਫੜਾ ਦੇ ਗੁੱਥਲੀ।
ਇਹ ਲੱਗਣਾ ਕਿੱਥੇ ਆ?
ਹਾਂ ਆ ਫੜ ਤੂੰ, ਮੈਂ ਲਾਉਣਾ।
ਮੈਨੂੰ ਦਿਖਾ ਦਿਓ ਜੀ ਕੁਛ।
ਮੈਂ ਇੱਥੇ ਫਿਰ ਤਾਂ ਹੀ ਦੇਖੇ ਤੇ ਪਤਾ ਲੱਗੂਗਾ ਤੈਨੂੰ।
ਇਹ ਸਾਈਡ ਪਰ ਹੁੰਦਾ ਹੈ ਜੀ।
ਠੀਕ ਹੈ,
ਕੀ ਤੁਲਾ
ਉਹ ਏਦਾਂ ਨਹੀਂ ਖੁੱਲਣਾ ਇਹ, ਕੈਮਰਾ ਫੜ ਤੂੰ ਇੱਕ ਮਿੰਟ। ਇਹ ਆਹ ਦਿਖਾਈਏ ਹੁਣ ਘਰਦਿਆਂ ਨੂੰ ਸਪੈਸ਼ਲ ਚੀਜ਼ ਬਣਾ ਕੇ। ਮੰਮੀ ਤੈਂ ਪਤਾ ਇਹ ਕਿੱਦਾਂ, ਮੰਮੀ ਪਤਾ ਕਿੱਦਾਂ ਸਮਝਣਾ ਹੈ?
ਦੀਦੀ, ਦੀਦੀ ਨੂੰ ਵੀ ਮਿਲਾਣਾ ਸੀ।
ਖੜ ਜਾ, ਬਾਅਦ ਮੈਂ ਖੋਲ ਕੇ ਸਮਝਾਉਂਦਾ ਮੰਮੀ ਨੂੰ। ਇਹ ਭਾਈ ਕਿਵੇਂ ਹੋਣਾ? ਖੁੱਲ ਗਿਆ।
ਲੈ ਪੁੱਤ, ਕੀ ਤੁਲਾ।
ਆਹ ਚੀਜ਼ ਵਧੀਆ।
ਉਹ ਗੋਲ ਜੀ ਬਣੀ ਵੀ ਵਿੱਚ।
ਉਹ ਇੱਥੋਂ ਪਾਪਾ ਜੀ ਕਹਿੰਦੇ ਹਾਂ।
ਆਹ ਤਾਂ ਹੋਰੇ ਕੁਛ।
ਇਹ ਦਿਖਾਈਏ ਫੇਰ ਤੁਹਾਨੂੰ ਕਿਆ ਚੀਜ਼ ਆ ਇਹ।
ਦੇਖਿਓ ਬਾਪਾ ਜੀ ਹੁਣ ਕਿਆ ਹੋਣਾ। ਨੂਰੂ ਆ ਦੇਖ ਦੀਦੀ, ਆ
ਹਾਂ,
ਆਹ ਦੇਖ, ਇਹ ਹੈਗੀ ਮੰਮੀ ਹੁਣ ਮੰਮੀ
ਦੇਖਿਓ ਕਿਆ ਹੈ। ਰੁਕ ਜਾ ਦੀਦੀ, ਆ ਜਾਵੇ ਕੋਲ ਨੂੰ।
ਮੈਂ ਦੇਖਿਆ ਇਹ
ਮੈਂ ਉਹ ਭਾਬੀ ਨੂੰ ਤਾਂ ਪਤਾ, ਮੰਮੀ ਨੇ ਹੁਣ ਸਮਝ ਜਾਣਾ। ਹੁਣ ਦੇਖੀ, ਇਹ ਇਹ ਲੈ, ਹੁਣ ਮੰਮੀ ਸਮਝੂਗੀ ਕਿ ਕਿਆ ਇਹ।
ਲੈ
ਮੰਮੀ ਕਿਆ ਇਹ?
ਗੈਸ,
ਲੈ ਸੁਣ
ਮੰਮੀ ਨੂੰ ਬਾਲ ਕੇ ਤਾਂ ਦਿਖਾ ਦਿਓ ਹੁਣ।
ਗੈਸ।
ਸਮਝ ਗਈ ਮੰਮੀ।
ਪੈਸਾ ਹੈ।
ਹਾਂਜੀ, ਇਹ ਆ ਲਓ,
ਹਾਂ, ਵਾਹ ਬਈ ਵਾਹ,
ਲੈ।
ਬਲ ਪਈ ਅੱਗ ਪਾਪਾ ਜੀ।
ਲਓ ਜੀ,
ਹਾਂ
ਇਹਦਾ ਕਮਾਲ ਦੀ ਉਹ ਚੀਜ਼ ਆ।
ਅਸੀਂ ਸਿਲੰਡਰ ਹੀ ਚੱਕ ਕੇ ਲੈ ਕੇ ਜਾਂਦੇ ਤੇ ਇਹਦੇ ਨਾਲ ਫਾਇਦਾ ਨਹੀਂ ਹੋ ਗਿਆ?
ਹਾਂ।
ਹਾਂ,
ਹੁਣ ਆ ਲੈ ਕੇ ਜਾਓ, ਜੋ ਮਰਜ਼ੀ ਬਣਾ ਕੇ ਖਾਓ।
ਦੋ ਘੰਟੇ ਲਗਾਤਾਰ ਚਲਾਓ ਚਾਹੇ।
ਅੱਛਾ,
ਇਹ
ਦੋ ਘੰਟੇ?
ਹਾਂ, ਲਗਾਤਾਰ ਚੱਲ ਪਣਾ।
ਕਿੰਨਾ ਕਿੰਨਾ ਕੁ ਚਿਰ ਕੱਢ ਦਿੰਦੀ ਇਹ?
ਹਾਂ।
ਦੋ ਤਿੰਨ ਘੰਟੇ ਲਗਾਤਾਰ ਕੱਢ ਦਿੰਦੀ ਆ ਇਹ।
ਅੱਛਾ,
ਦੋ ਤਿੰਨ ਘੰਟੇ ਬਾਅਦ ਭਾਈ ਇੱਕ ਇਹ ਫੇ ਆਹ ਸਿਲੰਡਰ ਜੇ ਮੁੱਕ ਗਿਆ, ਇੱਕ ਸਿਲੰਡਰ ਹੋਰ ਲਿਆਂਦਾ ਸੀ,
ਹੋਰ ਲਿਓ। ਹੂੰ,
ਦੋ ਸੌ ਰੁਪਏ ਦਾ ਆਇਆ ਇਹ ਸਾਰਾ।
ਇਹ ਇਹ ਫੇਰ ਲਾ ਲਓ,
ਅੱਛਾ, ਫੇਰ ਲਾ ਲਓ।
ਉਹ ਠੀਕ। ਚਾਹ
ਹਾਂ।
ਨਾਲੇ ਹਾਂ ਜਿੱਥੇ ਮਰਜ਼ੀ ਲੈ ਲਓ।
ਪਾਣੀ ਜੇ ਕੋਈ ਨਿਆਣੇ ਨੂੰ ਦੇਣਾ ਆਪਣਾ। ਹਾਂ, ਟ੍ਰੇਨ ਟਰੂਨ 'ਚ।
ਓਏ ਲੈ।
ਟ੍ਰੇਨ ਮਾ ਵੀ ਗਰਮ ਹੋ ਜਾਣਾ ਇਹਦਾ, ਕੋਈ ਦਿੱਕਤ ਨਹੀਂ ਹੈ।
ਹਾਂ, ਵਧੀਆ ਚੀਜ਼ ਆ।
ਹਾਂ, ਤਾਂ ਬਹੁਤ ਵਧੀਆ ਚੀਜ਼ ਆ।
ਹੂੰ।
ਨਾਲੇ ਮੰਮੀ ਕੋਈ ਡੱਬੀ ਦੀ ਨਹੀਂ ਲੋੜ ਸਿੰਖਾਂ ਦੀ, ਕੋਈ ਲਾਈਟਰ ਦੀ ਨਹੀਂ ਲੋੜ।
ਹਾਂ, ਚਿਮਟਾ ਚਿਮਟਾ ਵੀ ਗਿਆ ਲਿਆ।
ਆ ਨਾਲੇ ਇਹਦੇ ਇਹਦੇ ਨਾਲੇ ਆਹ ਲਾਈਟਰ ਆ, ਐਂ ਕਰੋ ਜਦੇ ਲਾਈਟਰ ਕੰਮ ਕਰਦਾ।
ਹਾਂ, ਨਾਲੇ ਲੈਟਰ ਪਾਇਆ ਵਾ।
ਅੱਛਾ।
ਇਹ ਥੋੜੀ ਜਿਹੀ ਗੈਸ ਛੱਡੀ, ਨਾਲੇ ਚਲਾਉਣਾ ਸੌਖਾ
ਹੂੰ।
ਬਲ ਗਿਆ।
ਹਾਂ,
ਵਾਹ।
ਮੰਮੀ, ਇਹ ਦਿਮਾਗ ਮੇਰਾ ਤਾਂ ਮੰਮੀ, ਮੈਂ ਕਿਹਾ ਫੇਰ ਲੈ ਲਓ।
ਦੁੱਧ ਪਾਣੀ ਗਰਮ ਕਰ। ਅੱਛਾ,
ਮੰਮੀ ਮੈਨੂੰ ਕਹੋ ਵੈਰੀ ਗੁੱਡ।
Very good.
ਕਹਿੰਦੇ ਕਹਿੰਦੇ ਮੰਮੀ ਇਹਨੂੰ ਕਹਿੰਦੇ
ਇਹ ਕਾ ਲਿਆਂਦੇ ਹੈ?
ਐਦਾਂ ਇਹ ਜੇ ਜੇ ਵੈਸੇ ਤਾਂ ਇਹ ਐਦਾਂ ਰੱਖ ਹੋ ਜਾਂਦਾ
ਇਹ ਚਮਚੇ ਆਪਾਂ ਨੇ ਨਾਲ ਲੈ ਕੇ ਜਾਣੇ ਇੱਥੇ।
ਅੱਛਾ, ਨਾਲ ਲੈ ਕੇ ਜਾਣੇ।
ਮੰਮੀ, ਇਹ ਮੰਮੀ ਵੈਸੇ ਤਾਂ ਇਹ ਐਦਾਂ ਰੱਖ ਹੋ ਜਾਂਦਾ
ਹੂੰ।
ਹਾਂ।
ਹਨਾ। ਜੇ ਕੋਈ ਜੇ ਕੋਈ ਨੂਰ ਇੱਧਰ ਹੋ ਪੁੱਤ, ਮੰਨ ਲਓ ਹੁਣ ਜੇ ਕੋਈ
ਫੜੀ ਪੁੱਤ, ਪੁੱਤ ਇੱਧਰ ਹੋਈ, ਇੱਧਰ ਹੋਈ।
ਦੇਖ।
ਭਾਰੀ ਚੀਜ਼ ਆ, ਆ ਲੈ ਜਾ ਉੱਧਰ ਲੈ ਜਾ, ਐਦਾਂ ਰੱਖ ਹੋ ਗਿਆ।
ਹੂੰ
ਜੇ ਹੁਣ ਮੰਨ ਲਓ ਕੋਈ ਥੋੜਾ ਬੜਾ ਭਾਂਡਾ ਰੱਖਣਾ, ਫਿਰ ਇਹਦੇ ਥੱਲੇ ਸਟੈਂਡ ਆ, ਇਹ
ਹੂੰ
ਅੱਛਾ।
ਇਹ ਤਾਂ ਮੈਨੂੰ ਪਤਾ ਹੀ ਨਹੀਂ ਤਾਂ।
ਆਹ ਸਟੈਂਡ ਨਿਕਲ ਗਿਆ ਦੇਖੋ, ਇਹ ਐਦਾਂ
ਹਾਂ।
ਇਹਦੀ ਫਿਰ ਇਹਦਾ ਗ੍ਰਿਪ ਵੱਧ ਜਾਣਾ, ਮਤਲਬ ਚੜਾਈ ਹੋ ਗਈ ਦੀ,
ਹਾਂ
ਹੂੰ
ਫਿਰ ਐਦਾਂ
ਸਪੋਰਟ ਵੱਧ ਗਈ।
ਹਾਂ, ਜਿੱਕਣ ਮਰਜ਼ੀ ਚਾਹ ਚੂਹ ਬਣਾ ਲਓ।
ਸਪੋਰਟ ਹੋ ਗਈ ਥੱਲੇ। ਜੋ ਮਰਜ਼ੀ ਬਣਾਓ ਜੀ ਇਹਦੇ ਪਰ ਭਾਂਡਾ ਉਹਨੇ ਰੱਖ ਕੇ
ਐ ਨਾ ਕਹਿ ਦਿਓ ਹੁਣ ਖੋਆ ਮਾਰਨ ਲੱਗ ਪੋ।
ਹੂੰ।
ਨਹੀਂ, ਇਹਦੇ ਪਰ ਉਹਨੇ ਰੱਖ ਕੇ ਸਾਨੂੰ ਤਵਾ ਵੀ ਰੱਖ ਕੇ ਦਿਖਾਇਆ,
ਹਾਂ।
ਅੱਛਾ।
ਬਹੁਤ ਵਧੀਆ ਰੱਖ ਹੁੰਦਾ ਹੈ।
ਹੂੰ।
ਰੋਟੀ ਰੋਟੀ ਬਣਾਉਣੀ ਆ ਜੇ।
ਜੇ ਮੰਨ ਲਓ ਹੁਣ ਬੰਦਾ ਘੁੰਮਣ ਫਿਰਨ, ਨਾਲੇ
ਅੱਛਾ।
ਲਿਆਓ, ਪਹਿਲਾਂ ਮੈਂ ਰੋਟੀਆਂ ਪਕਾ ਕੇ ਦੇਖਾਂ ਇਹਦੇ ਤੇ।
ਜਿੱਦਾਂ ਹੁਣ ਸਾਡੀ ਭਾਈ ਸਾਡੀ ਬਲੌਗਿੰਗ ਲਾਈਨ ਆ,
ਟ੍ਰਿਪ ਰਹਿੰਦੇ।
ਹਾਂ, ਬਾਹਰ ਜਾਣਾ।
ਸਾਨੂੰ ਤਾਂ ਇਸ ਚੀਜ਼ ਦੀ ਵੀ ਬਹੁਤ ਮਤਲਬ ਬੈਨੀਫਿਟ ਆ ਇਹਦਾ।
ਵਧੀਆ ਚੀਜ਼ ਆ।
ਜੇ ਹੁਣ ਮੰਨ ਲਓ ਕਿਤੇ ਘੁੰਮਣ ਫਿਰਨ ਗਏ ਵੇ ਆ ਹਨਾ, ਮੰਨ ਲਓ ਹੁਣ ਮਨਾ ਇੱਕ ਉਦਾਹਰਨ ਦੇ ਤੌਰ ਪਰ ਲਾ ਲਓ ਵੀ ਮਨਾਲੀਓ ਗਏ ਹੋਏ ਆ,
ਹੂੰ।
ਹੂੰ।
ਜੇ ਬੰਦੇ ਨੇ ਕਿਤੇ ਰਸਤੇ ਮਾ ਚਲੋ ਹੁਣ ਮੈਗੀ ਮੂਗੀ ਖਾ ਕੇ ਬੰਦਾ ਅੱਕ ਗਿਆ, ਜੇ ਕਿਤੇ ਜੇ ਕਿਤੇ ਮੰਨ ਲਓ ਕੁਝ ਹੋਰ
ਇਹ ਲੈ, ਆ ਦੇਖ ਕਿੱਦਾਂ ਪੈਂਦਾ।
ਪਾਸਤਾ ਪੂਸਤਾ ਖਾਣਾ।
ਪਾਸਤਾ ਜਾਂ ਕੁਝ ਵੀ ਬਣਾਉਣਾ, ਜਿੱਥੇ ਮਰਜ਼ੀ ਇਹਨੂੰ ਉਹ ਕਰੋ, ਨਹੀਂ ਤਾਂ ਉਹ ਸਿਲੰਡਰ ਇਹਨੂੰ ਤਾਂ ਕਿਤੇ ਜਗ੍ਹਾ ਦੇਖਣੀ ਪੈਂਦੀ, ਕਿਉਂਕਿ
ਹੂੰ।
ਹਾਂ,
ਹਾਂ,
ਸੈਪ ਹਨਾ, ਇਹਨੂੰ ਤਾਂ ਚਾਹੇ ਗੱਡੀ ਦੀ ਡਿੱਗੀ ਖੋਲ, ਉੱਥੇ ਥੱਲੇ ਆਪਣਾ ਇੱਕ ਲੈ ਜਾ ਕੋਈ ਫੱਟੀ ਜੀ ਰੱਖਣੇ ਨੂੰ, ਉਹਦੇ ਪਰ ਰੱਖ ਕੇ ਜਦੇ ਬਣਾ
ਉੱਥੇ ਬੈਠ ਕੇ ਬਣਾ ਲਾ। ਹਾਂ
ਜੋ ਮਰਜ਼ੀ ਬਣਾ ਲਓ।
ਲਓ, ਕੋਈ ਇਹਦੇ ਜਗ੍ਹਾ ਨਹੀਂ ਘੇਰਨੀ, ਕੋਈ ਕੁਛ ਨਹੀਂ।
ਹਾਂ, ਠੀਕ ਹੈ ਤਾਂ।
ਹੋਰ ਫੇਰ ਜਦ ਆਪਣਾ ਹੋ ਜਦ ਆਪਣਾ ਬਣ ਗਿਆ ਸਮਾਨ, ਇਹਨੂੰ ਠੰਡਾ ਹੋਏ ਤੇ ਏਦਾਂ ਮੋੜੋ, ਇਹਨੂੰ ਏਦਾਂ ਖੋਲ ਲਓ ਬਸ,
ਲੈ ਹੁਣ। ਹਾਂ।
ਤੁਸੀਂ ਕਿਆ ਕਹਿਣ ਲੱਗੇ ਤੇ? ਤੁਸੀਂ ਕੀ ਕਹਿਣ ਲੱਗੇ ਤੇ?
ਅੱਛਾ,
ਏਦਾਂ ਖੋਲ ਲਓ,
ਆਮੀ।
ਮੈਂ ਤਾਂ ਐ ਲੱਗੀ ਤੀ ਕਿ ਹਨਾ, ਮੈਂ ਕਿਹਾ ਗੈਲ ਜਾਣੇ ਨੂੰ ਫਾਇਦਾ ਹੋ ਗਿਆ ਇਹਦਾ।
ਹਾਂ ਹਾਂ, ਲੈ ਜਾਣਾ ਨਾਲ ਇਹ। ਦੇਖ ਲੂੰਗੀ ਕਿਤੇ ਜੇ ਬਣਦੀ ਟਰਾਈ।
ਏਦਾਂ ਨਿਕਲ ਜਾਣਾ ਬਸ।
ਹਰਗੁਣ ਦਾ ਪਾਣੀ ਗਰਮ।
ਅੱਛਾ।
ਹੂੰ।
ਹਾਂ, ਉਹ ਤਾਂ ਚਲੋ ਉਬਲਦਾ ਪਾਣੀ ਮਿਲਦਾ ਹੀ ਉੱਥੇ ਬਾਬਿਆਂ ਦੇ, ਜਿਹੜਾ ਮਰਜ਼ੀ
ਉਹ ਪਾਣੀ ਚੱਲ ਆਪਣਾ ਕੋਈ ਪਿਲਾਉਣਾ, ਦੁੱਧ ਦੱਧ ਪਿਲਾਉਣਾ।
ਨਾ
ਗੁਰਦੁਆਰੇ ਚ ਪਹੁੰਚ ਜਾਵੇ।
ਲਿਆ।
ਰਾਹ 'ਚ ਵੀ ਜਾਈਂਗੇ ਘੱਟ ਵੱਧ ਜਾਂਦਾ ਪਾਣੀ ਦੀ ਦੋ ਬੋਤਲਾਂ ਇੱਕ ਨਾਰਮਲ ਦੀ ਲੈ ਜਾਓਗੇ, ਦੂਈ ਫਿਲਟਰ ਵਾਲਾ
ਦੁੱਧ ਦੱਧ ਪਿਲਾਉਣਾ ਨਿਆਣੇ ਨੂੰ, ਇਹ ਠੀਕ ਆ ਚੀਜ਼।
ਹੂੰ
ਪਾਣੀ।
ਉਹ ਢੱਕਣ ਪਿਆ ਤਾਂ ਇਹਦਾ ਕਿੱਥੇ ਲਿਆ
ਹੂੰ
ਵਧੀਆ ਚੀਜ਼ ਆ।
ਪੁੱਤ, ਇਹਦੀ ਤਾਂ ਲੋੜ ਆ ਪੁੱਤ, ਇਹਦੇ ਪਰ ਲਾਣਾ ਇਹ।
ਦੇ ਦੇ ਪੁੱਤ, ਦੇ ਢੱਕਣ ਹੈ।
ਲਿਆ ਦੇ ਦੇ।
ਦੇ ਦੇ ਪੁੱਤ।
ਦੇ ਦੇ ਪੁੱਤ।
ਮੂੰਹ 'ਚ ਨਾ ਪਾ ਲਵੇ, ਉਹ ਜ਼ਹਿਰ ਹੈ।
ਲੈ ਮੈਂ ਤੈਨੂੰ ਦੱਸ ਪੁੱਤ, ਲਿਆ ਇਹਦਾ ਹੈ ਪੁੱਤ ਇਹ। ਆ ਲੈ ਲਾ ਲੈ।
ਆ ਤੈਨੂੰ ਹੋਰ।